ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ, ਤੁਸੀਂ ਪੈਸੇ ਲਾਉਣੇ ਆ ਜੀ। ਜਿਹਦੇ ਜਿਹੜਾ ਨਗ ਪਸੰਦ ਆਵੇ ਤੁਸੀਂ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਤਸੱਲੀ ਪਰਖਣਾ ਤੁਹਾਡਾ ਫਰਜ਼ ਬਣਦਾ, ਤੁਸੀਂ ਪੈਸੇ ਲਾਉਣੇ ਆ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣ ਦਾ ਵੀ ਫਲਾਣੇ ਪਿੰਡ ਪਸ਼ੂ ਖੜਾ ਵਾ, ਤਸੱਲੀ ਪਰਖ ਤੁਸੀਂ ਆਪਦੀ ਆਪ ਆਏ ਕਰਨੀ ਆ ਜੀ। ਆਓ ਕਰਦੇ ਆ ਵੀਰ ਨਾਲ ਗੱਲਬਾਤ, ਲੈਂਦੇ ਆ ਪਰ ਪ੍ਰਜਨ ਕਰਨੀ ਦੋਨਾਂ ਵਹਿੜਾਂ ਬਾਰੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਦੱਸ ਦਈਏ ਬਾਈ।
ਬਾਈ ਆਦੂ ਆ ਜੀ।
ਠੀਕ ਹੈ ਬਾਈ, ਦੋ ਵਹਿੜਾਂ ਵਿਕਾਊ ਆ ਜੀ।
ਹਾਂਜੀ, ਦੋ ਆ ਜੀ।
ਠੀਕ ਹੈ, ਇੱਧਰ ਸ਼ੁਰੂ ਕਰ ਲਈ ਇੱਕ ਨੰਬਰ। ਕਿਹੜੇ ਟੇਲ ਆ ਬਾਈ ਇਹਦੀ?
ਇਹ ਬਾਈ ਤੋਕੜ ਆ ਜੀ।
ਠੀਕ ਹੈ ਜੀ। ਸੂਈ ਨੂੰ ਸਮਾਂ?
ਦੁੱਧ ਹੋਊਗਾ ਬਾਈ ਨੌ ਕਿਲੋ।
ਠੀਕ ਹੈ ਜੀ।
ਇਹਨੂੰ ਬਾਈ ਆਪਾਂ ਮਹੀਨਾ ਉਹਨਾਂ ਨੇ ਕਿਹਾ ਟੀਕਾ ਭਰਾਏ ਨੂੰ।
ਠੀਕ ਹੈ ਜੀ।
ਹਾਂਜੀ, ਆਪਾਂ ਗਾਂਹ ਨੂੰ ਪੁੱਛਿਆ ਨਹੀਂ ਕਿੰਨਾ ਟਾਈਮ ਹੋ ਗਿਆ।
ਸੂਆ?
ਸੂਆ ਬਾਈ ਦੂਜੇ ਵਾਰ ਤੇ ਹੋਊ, ਮਹੀਨਾ ਹੋਊਗਾ।
ਠੀਕ ਹੈ ਜੀ, ਪਹਿਲਾ ਸੂਈ ਵੀ ਹੈ।
ਹਾਂਜੀ, ਪਹਿਲਾਂ
ਤੋਰ ਲਈ ਮਾੜਾ ਜਿਹਾ। ਲਓ ਵੀ ਦੋਸਤੋ, ਕੱਦ ਕੱਦ ਫੁੱਲ ਵੱਡਾ ਹੀ ਆ, ਸੋਹਣਾ ਥਣ ਹਵਾਨਾ, ਫਿਟਿੰਗ ਵਾਲਾ ਹਵਾਨਾ ਵਾ ਤੇ ਵੇਖ ਸਕਦੇ ਹੋ ਚਾਰ ਹੀ ਥਣ ਆ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਕੱਦ ਕਾਠ ਫੁੱਲ ਵੱਡਾ ਹੀ ਆ, ਬਾਈ ਦੇ ਮੁੱਢ ਤੱਕ ਆਉਂਦੀ ਆ। ਬੋਦੀ ਵਾਲੀ ਵੈੜ, ਨਿੱਕਾ ਕੰਨ ਆ, ਵਜਨ ਵਜਨ ਬਹੁਤ ਹੈਗਾ। ਦੁੱਧ ਹੋਊਗਾ ਬਾਈ ਕਹਿੰਦਾ ਨੌ ਕਿਲੋ। ਮਹੀਨਾ ਹੋ ਗਿਆ ਬਣੀ ਨੂੰ, ਦੱਸਿਆ ਮਾਲਕਾਂ ਨੇ ਆਪਣੇ ਨੂੰ ਜਮਾਂ ਖਾਲੀ ਆ ਗਈ। ਫਿਟਨੈਸ ਵਾਲਾ ਹਵਾਨਾ ਸੋਹਣਾ, ਕੱਦ ਕਾਠ ਫੁੱਲ ਵੱਡਾ ਹੀ ਹੈਗਾ ਤੇ ਵੇਖ ਸਕਦੇ ਹੋ ਜੀ, ਪ੍ਰਾਈਵੇਸੀ ਦਾ ਬਹੁਤ ਚੰਗਾ ਵਾ, ਸੋਹਣੇ ਥਣ ਹਵਾਨੇ ਦੀ ਹੈਗੀ। ਪਹਿਲਾ ਸੂਆ, ਚੰਗਾ ਪਾਊਡਰ ਪਾਡਰ ਪਾ ਲਓਗੇ, ਜੇ ਨਾ ਵੀ ਤਾਂ ਵੀ ਰਹਿ ਜਾਣਾ ਨੇ, ਕਿਉਂਕਿ ਰਹਿੰਦੀਆਂ ਤੁਰੀਆਂ ਆਈਆਂ ਵਹਿੜਾਂ। ਵੱਛੀਆਂ ਸਾਂਭਣ ਨਾਲ ਚੰਗੀ ਆ ਗਈ, ਕੋਈ ਫਰਾਕਲ ਨਹੀਂ ਗੀ ਵੀ ਬੁੱਢੀ ਆ ਜਾਂ ਪਹਿਲਾ ਸੂਆ ਵਾ। ਸੋਹਣੀ ਵਹਿੜ ਆ ਗਈ, ਕੱਦ ਕਾਠ ਚੰਗਾ, ਬਰੀਡ ਬਰੂਡ ਬਹੁਤ ਆ ਗਈ। ਮੁੱਲ ਬਾਈ ਇਹਦਾ?
ਇਹਦਾ ਅਠਾਈ ਹਜ਼ਾਰ ਆ ਜੀ।
ਵਿੱਚੋਂ ਮਾਣ ਤਾਣ ਕੋਈ?
ਕਰ ਦਾਂਗੇ।
ਦੁੱਧ ਅਠਾਈ ਹਜ਼ਾਰ ਰੁਪਈਆ ਮੁੱਲ, ਵੱਛੀਆਂ ਵਾਲਾ ਪਾ ਜਮਾਂ ਜੈ ਛੋਟਾ ਜਿਹਾ ਮੁੱਲ ਅਠਾਈ ਹਜ਼ਾਰ ਰੁਪਈਆ। ਜਿਹਦੇ ਪਸੰਦ ਬਾਈ ਨਾਲ ਗੱਲ ਕਰ ਲਈ। ਦੁੱਧ ਤੁਸੀਂ ਦੋ ਟਾਈਮ ਚੋ ਲੈਣਾ ਵਾ ਤੇ ਸੌਦਾ ਤੁਸੀਂ ਬਾਈ ਨਾਲ ਕਰ ਲੈਣਾ ਵਾ। ਦੋ ਨੰਬਰ ਤੇ ਆ ਜਾਈਏ ਬਾਈ।
ਬਾਈ ਉਹ ਤੋਕੜ ਗੱਭਣ ਆ ਜੀ।
ਠੀਕ ਹੈ ਜੀ। ਕਿੰਨੇ ਟਾਈਮ ਦੀ ਗੱਭਣ ਆ ਬਾਈ?
ਇਹ ਚਾਰਾਂ ਮਹੀਨਿਆਂ ਦੀ ਪੰਜਵਾਂ ਲੱਗ ਗਿਆ ਜੀ।
ਠੀਕ ਹੈ ਜੀ। ਠੀਕ ਹੈ ਬਾਈ, ਪੰਜਵਾਂ ਲੱਗਿਆ।
ਹਾਂਜੀ ਬਾਈ।
ਦੁੱਧ ਕਿੰਨਾ ਬਾਈ ਥੱਲੇ ਦੇ?
ਬਾਈ ਉੱਥੋਂ ਤਾਂ ਆਪਾਂ ਬਾਰਾਂ ਤੇਰਾਂ ਕਿੱਲੋ ਚੋ ਕੇ ਲਿਆਏ ਆ, ਹੁਣ ਦਸ ਕੁ ਕਿੱਲੋ ਹੋਊਗਾ ਬਾਈ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਫਾਰਮ ਚ ਲਈ ਆ ਬਾਈ ਆਪਾਂ।
ਠੀਕ ਆ ਬਾਈ। ਠੀਕ ਹੈ ਜੀ।
ਹਾਂਜੀ, ਦੰਦੋਂ ਬਾਈ ਛੇ ਦੰਦ ਆ ਜੀ।
ਦੰਦੋਂ ਬਾਈ? ਠੀਕ ਹੈ ਜੀ। ਪਹਿਲਾ ਸੂਆ ਸੀ, ਦੂਜੇ ਲਈ ਗੱਭਣ ਆ?
ਦੂਜੇ ਵਾਸਤੇ ਗੱਭਣ ਆ ਜੀ।
ਤੋਰ ਲਈ ਮਾੜੀ ਜੀ ਕੱਢ ਕੇ ਬਾਹਰ ਨੂੰ। ਲਓ ਜੀ ਦੋਸਤੋ, ਤੋਕੜ ਗੱਭਣ, ਚੈੱਕ ਪਾਸ ਆ ਗਈ। ਲਓ ਜੀ ਦੋਸਤੋ, ਫੁੱਲ ਨਿੱਗਰ ਤੇ ਫੁੱਲ ਵਜਨ ਵਾਲੀ ਵਹਿੜ ਆ ਗਈ। ਪ੍ਰਿੰਟ ਵਿੱਚ ਤਾਂ ਬਹੁਤ ਚੰਗਾ ਵਾ। ਚਾਰਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਪੰਜਵਾਂ ਲੱਗਿਆ ਵਿਆ ਤੇ ਜਦੋਂ ਨੂੰ ਇਹਨੇ ਸੂਣਾ ਵਾ, ਸਿਆਲ 'ਚ ਫੁੱਲ ਰੁੱਤ ਚ ਆ ਕੇ ਸੂਣਾ ਵਾ। ਦੱਸਾਂਗਾ ਬਾਈ ਕਹਿੰਦਾ ਬਾਰਾਂ ਤੇਰਾਂ ਕਿੱਲੋ। ਪਹਿਲਾ ਸੂਆ ਸੂਈ ਵੀ ਆ ਦੂਜੇ ਲਈ ਚਾਰਾਂ ਮਹੀਨੇ ਦੀ ਗੱਭਣ, ਚੈੱਕ ਪਾਸ ਆ, ਬਾਈ ਕਰਾ ਕੇ ਲਿਆ, ਤੁਸੀਂ ਆਪਦੀ ਕਰਾ ਕੇ ਲਿਆਣੀ ਆ। ਸੋਹਣਾ ਹਵਾਨਾ ਵਾ, ਠੋਸ ਨਿੱਗਰ ਹਵਾਨਾ ਵਾ, ਟੁੱਟਮਾ ਲਮਕਵਾਂ ਹਵਾਨਾ ਨੀਗਾ। ਨਵਾਂ ਹਾਣ, ਛੇ ਦੰਦ ਮੂੰਹ ਤੋਂ, ਤੋਕੜ ਗੱਭਣ, ਚੈੱਕ ਪਾਸ। ਵਜਨ ਵਜਨ ਬਹੁਤ ਆ, ਨਿੱਗਰ ਨੁੱਗਰ ਤੇ ਵੇਖ ਹੀ ਸਕਦੇ ਹੋ ਜੀ। ਸੋਹਣੇ ਥਣ ਆ, ਚਾਰ ਹੀ ਥਣਾਂ ਤੇ ਵੇਖ ਸਕਦੇ ਹੋ ਆ। ਮਾੜੀਆਂ ਮਾੜੀਆਂ ਫੋਟ ਜੀ ਆ ਗਈ, ਕਿਉਂਕਿ ਐਚ ਐਫ ਨਸਲ ਆ, ਜਾਤ 'ਚ ਮਾੜੀ ਮੋਟੀ ਫੋਟ ਇਹ ਆ ਜਾਂਦੀ ਹੈਗੀ। ਵਜਨ ਬਹੁਤ ਆ, ਬਾਈ ਦਾ ਫਾਰਮ ਚੋਂ ਲਈ ਹੈਗੀ ਤੋਂ ਸੀਗਾ ਬਾਰਾਂ ਤੇਰਾਂ ਕਿਲੋ, ਪਰ ਆਪਣੇ ਕੋਲੇ ਆ ਤੱਕ ਦਸ ਕਿਲੋ ਇਸ ਟਾਈਮ ਤਿਆਰ ਆ। ਤੁਸੀਂ ਇਹਦਾ ਨੌ ਮੰਨ ਕੇ ਲੈ ਲਿਓ। ਗਾਂ ਵੈੜ ਫੁੱਲ ਰੁਪਈਆਂ ਦੀ ਹੈਗੀ, ਕਿਉਂਕਿ ਚਾਰਾਂ ਮਹੀਨੇ ਦੇ ਗੱਭਣ, ਚੈੱਕ ਪਾਸ ਆ, ਤਿੰਨ ਮਹੀਨੇ ਦੁੱਧ ਪੈਣਾ ਤੁਹਾਨੂੰ ਇਹਨੇ ਹੋਰ। ਤੇ ਜਦੋਂ ਦਿਨਾਂ ਤੇ ਆ ਗਈ, ਤੁਹਾਨੂੰ ਪਤਾ ਹੀ ਹੈ ਵੀ ਰਾਤ ਸੂਣਾ ਨੇ ਸਿਆਲਾਂ ਤੇ ਜਾ ਕੇ, ਉਦੋਂ ਇਹਨਾਂ ਜਾਤ ਬਰੀਡ ਦੀ ਤੇਜ਼ੀ ਹੁੰਦੀ ਹੈਗੀ, ਉਦੋਂ ਹੀ ਚੰਗੇ ਵੱਟ ਸਕਦੇ ਹੋ ਜੀ। ਸੋਹਣਾ ਥਣ ਹਵਾਨਾ ਤੇ ਵੇਖ ਸਕਦੇ ਹੋ, ਵਜਨ ਵਜਨ ਬਹੁਤ ਹੈਗਾ। ਗੋਬ ਵਾਲੀ ਵਹਿੜ ਆ, ਕੋਈ ਲਿੱਸੀ ਫਿੱਕੀ ਨਹੀਂ ਗੀ। ਮੁੱਲ ਬਾਈ ਇਹਦਾ ਫਿਰ?
ਇਹਦਾ ਪਚਵੰਜਾ ਹਜ਼ਾਰ ਹੈ ਜੀ।
ਵਿੱਚੋਂ ਕੀ ਮਾਣ ਤਾਣ?
ਮਾਨ ਤਾਨ ਕਰ ਦਾਂਗੇ।
ਉਹ ਤਾਂ ਪਚਵੰਜਾ ਹਜ਼ਾਰ ਰੁਪਈਆ ਮੁੱਲ ਆ, ਵਿੱਚੋਂ ਕੀ ਮਾਣ ਤਾਣ ਤੁਹਾਡਾ ਜ਼ਰੂਰ ਹੋ ਜਾਊਗਾ। ਦੁੱਧ ਜਿਹੜਾ ਦੱਸਿਆ ਬਾਈ ਤੁਸੀਂ ਚੋ ਲੈਣਾ ਵਾ, ਸੌਦਾ ਦੀ ਬਾਈ ਨਾਲ ਕਰ ਲੈਣਾ ਵਾ। ਸੋਹਣੀਆਂ ਵਹਿੜਾਂ ਬਾਈ ਦੀਆਂ, ਇੰਨੇ ਭਾਅ 'ਚ ਕਿਸੇ ਨੇ ਤੁਹਾਨੂੰ ਕੋਈ ਵਹਿੜ ਨਹੀਂ ਮਿਲਣੀਗੀ। ਇੱਕ ਨੰਬਰ ਤੇ ਮੁੱਲ ਅਠਾਈ ਹਜ਼ਾਰ ਰੁਪਈਆ ਪਹਿਲਾ ਸੂਆ, ਦੋ ਨੰਬਰ ਤੇ ਮੁੱਲ ਪਚਵੰਜਾ ਪਹਿਲਾ ਸੂਆ, ਦੂਜੇ ਲਈ ਗੱਭਣ ਚਾਰਾਂ ਮਹੀਨੇ ਤੋਕੜ ਗੱਭਣ, ਚੈੱਕ ਪਾਸ ਆ ਗਈ। ਜਿਹੜਾ ਨਾ ਪਸੰਦ ਆਈ ਬਾਈ ਨਾਲ ਗੱਲਬਾਤ ਕਰ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਧੰਨਵਾਦ ਜੀ।